ਪੰਜਾਬ ਦੇ ਵਿੱਚ ਇੱਕ ਦਹਿਸ਼ਤ ਵਾਲਾ ਮਾਹੌਲ ਪੈਦਾ ਕਰਨ ਦੇ ਲਈ, ਪੰਜਾਬ ਨੂੰ ਇੱਕ ਪੁਲਿਸ ਰਾਜ ਵੱਲ ਧੱਕਣ ਦੀ ਜਿਹੜੀ ਕੋਸ਼ਿਸ਼ ਆ, ਉਹ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਕਿ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ, ਜਿਹਦਾ ਢਾਇਆ ਉਹਨੂੰ ਮੁਆਵਜ਼ਾ ਦਿਓ। ਪਰ ਇਹਨਾਂ ਨੇ ਕੀ ਕੀਤਾ ਕਿ ਘਰ ਲਗਾਤਾਰ ਢਾਏ ਜਾ ਰਹੇ ਆ, ਨਾ ਯੂਪੀ ਸਰਕਾਰ ਹਟ ਰਹੀ ਆ, ਨਾ ਪੰਜਾਬ ਸਰਕਾਰ ਹਟ ਰਹੀ। ਦੇਵ ਹੈਵਨ ਦਾ ਮਾਲਕ ਆ ਜਿਹੜਾ ਕਟਾਰੀਆ, ਕੀ ਫਿਰ ਉਹ ਗੈਰ ਕਾਨੂੰਨੀ ਜਗ੍ਹਾ ਦੇ ਉੱਤੇ ਨਹੀਂ ਬੈਠਾ ਹੈਗਾ? ਉੱਥੇ ਉਹ ਘਟੀਆ ਧੰਦਾ ਜਿਹੜਾ ਉੱਥੇ ਚਲਾਇਆ ਹੋਇਆ ਉਹਨੇ, ਕੀ ਉਹ ਗਲਤ ਨਹੀਂ ਹੈ? ਉਹ ਵੀ ਤਾਂ ਗੈਰ ਕਾਨੂੰਨੀ ਥਾਂ ਤੇ ਆ। ਉਹਦੇ ਬੋਰਡ ਜਿੱਥੇ ਲੱਗੇ ਹੋਏ ਆ, ਜਿਹੜੇ ਉਹਨਾਂ ਨੇ ਘਰ ਢਾਏ ਆ, ਘਰ ਢਾਹ ਤੇ ਬੋਰਡ ਛੱਡ ਤੇ, ਬੋਰਡ ਵੀ ਤਾਂ ਗੈਰ ਕਾਨੂੰਨੀ ਜਗ੍ਹਾ ਦੇ ਵਿੱਚ ਲੱਗੇ ਆ। ਉਹ ਜਿਹੜਾ ਅਮੀਰਾਂ ਲਈ ਕਾਨੂੰਨ ਆ ਉਹ ਵੱਖਰਾ ਤੇ ਗਰੀਬਾਂ ਲਈ ਕਾਨੂੰਨ ਆ ਉਹ ਵੱਖਰਾ ਹੈਗਾ। ਜਦੋਂ ਗਰੀਬਾਂ ਦੇ ਨਾਲ ਧੱਕਾ ਕਰਨਾ ਹੁੰਦਾ, ਉਦੋਂ ਇਹ ਸਾਰੇ ਕਾਨੂੰਨ ਦੀਆਂ ਹੱਦਾਂ ਪਾਰ ਕਰ ਜਾਂਦੇ ਆ ਤੇ ਅਮੀਰਾਂ ਦਾ ਇਹ ਜਿਹੜਾ ਪਿੱਠ ਤੇ ਖੜ ਕੇ ਉਹਨਾਂ ਦਾ ਜਿਹੜਾ ਪੱਖ ਪੂਰਦੇ ਆ।
Maur Television ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਬਲਡੋਜ਼ਰ ਰਾਜ ਆ ਜਿਹੜਾ ਉਹ ਚਲਾਇਆ ਜਾ ਰਿਹਾ ਕਿ ਜਿਹੜੇ ਲੋਕ ਚਿੱਟੇ ਦੀ ਸਮਗਲਿੰਗ ਕਰਦੇ ਆ, ਚਿੱਟਾ ਵੇਚਦੇ ਆ, ਉਹਨਾਂ ਦੇ ਘਰਾਂ ਦੇ ਉੱਪਰ ਆ ਜਿਹੜੇ ਉਹ ਬਲਡੋਜ਼ਰ ਚਲਾ ਕੇ ਘਰ ਢਾਏ ਜਾ ਰਹੇ। ਔਰ ਦੂਜੇ ਪਾਸੇ ਯੂਪੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ ਜਿਹੜਾ ਉਹ ਯੋਗੀ ਸਰਕਾਰ ਦੇ ਵੱਲੋਂ ਲੋਕਾਂ ਦੇ ਘਰ ਢਾਏ ਜਾ ਰਹੇ ਆ। ਤਾਂ ਅੱਜ ਕੋਟਕਪੂਰੇ ਦੇ ਵਿੱਚ ਜੋ ਸੜਕ ਦੇ ਉੱਪਰ, ਬਠਿੰਡਾ ਰੋਡ ਦੇ ਉੱਪਰ ਜੋ ਮਜ਼ਦੂਰ ਬੈਠੇ ਸੀ, ਤਾਂ ਫਰੀਦਕੋਟ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ ਆ। ਤਾਂ ਗੱਲਬਾਤ ਕਰਾਂਗੇ, ਤਮਾਮ ਸਵਾਲ ਨੇ। ਸਾਡੇ ਨਾਲ ਮੌਜੂਦ ਨੇ ਪੰਜਾਬ ਸਟੂਡੈਂਟਸ ਯੂਨੀਅਨ ਦੇ ਸੂਬਾਈ ਆਗੂ ਰਜਿੰਦਰ ਢਿੱਲਵਾਂ ਜੀ। ਸਵਾਗਤ ਕਰਦੇ ਬਾਈ ਜੀ, ਸਵਾਗਤ ਹੈ।
ਸ਼ੁਕਰੀਆ ਬਾਈ ਜੀ।
ਬਲਡੋਜ਼ਰ ਨੀਤੀ ਨੂੰ ਕਿਵੇਂ ਦੇਖਦੇ ਹੋ? ਸਰਕਾਰ ਨੇ ਜੋ ਬਲਡੋਜ਼ਰ ਨੀਤੀ ਚਲਾਈ ਕਿ ਭਾਈ ਜਿਹੜਾ ਕੋਈ ਚਿੱਟਾ ਵੇਚਦਾ ਉਹਦਾ ਘਰ ਢਾਹ ਦਿਓ, ਤੇ ਅੱਜ ਕੋਟਕਪੂਰੇ ਦੇ ਲੋਕਾਂ ਦੇ ਘਰ ਵੀ ਢਾਹ ਦਿੱਤੇ ਗਏ ਆ।
ਦੇਖੋ ਜੀ, ਅਸੀਂ ਇਹ ਸਮਝਦੇ ਹਾਂ ਕਿ ਅੱਜ ਜੋ ਕੋਟਕਪੂਰੇ ਦੇ ਵਿੱਚ ਘਟਨਾਕ੍ਰਮ ਵਾਪਰਿਆ, ਇਹ ਬਹੁਤ ਹੀ ਸ਼ਰਮਨਾਕ ਕਰਤੂਤ ਜਿਹੜੀ ਸਰਕਾਰ ਵੱਲੋਂ, ਕੋਟਕਪੂਰੇ ਦੇ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ। ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਇੱਕ ਦਹਿਸ਼ਤ ਵਾਲਾ ਮਾਹੌਲ ਪੈਦਾ ਕਰਨ ਦੇ ਲਈ, ਪੰਜਾਬ ਨੂੰ ਇੱਕ ਪੁਲਿਸ ਰਾਜ ਵੱਲ ਧੱਕਣ ਦੀ ਜਿਹੜੀ ਕੋਸ਼ਿਸ਼ ਆ, ਉਹ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਆ। ਆਮ ਆਦਮੀ ਪਾਰਟੀ, ਜਿਹਨੂੰ ਅਕਸਰ ਹੀ ਲੋਕ ਵੀ ਕਹਿੰਦੇ ਆ ਹੁਣ ਤਾਂ ਖੈਰ ਕਿ ਇਹ ਬੀਜੇਪੀ ਦੀ ਬੀ ਟੀਮ ਆ। ਜੋ ਕੁਝ ਬੀਜੇਪੀ ਕਰਦੀ ਆ ਯੂਪੀ ਦੇ ਵਿੱਚ, ਉਹਨਾਂ ਨੇ ਮਤਲਬ ਆਪਦਾ ਇੱਕ ਇਹ ਮਾਹੌਲ ਕ੍ਰੀਏਟ ਕੀਤਾ ਸੀ ਕਿ ਅਸੀਂ ਬਲਡੋਜ਼ਰ ਚਲਾਵਾਂਗੇ, ਜਿਹੜਾ ਕੋਈ ਗਲਤ ਕਰੂਗਾ ਅਸੀਂ ਉਹਨਾਂ ਦੇ ਘਰ ਤੇ ਬਲਡੋਜ਼ਰ ਚਲਾਵਾਂਗੇ। ਹਾਲਾਂਕਿ ਸੁਪਰੀਮ ਕੋਰਟ ਨੇ ਇਹ ਕਹਿਤਾ ਕਿ ਜੋ ਵੀ ਤੁਸੀਂ ਕਰ ਰਹੇ ਹੋ ਇਹ ਗਲਤ ਆ। ਠੀਕ ਆ, ਸੁਪਰੀਮ ਕੋਰਟ ਤੱਕ ਦੀ ਜਿਹੜੀ ਗੱਲ ਆ ਮੰਨੀ ਨਹੀਂ ਜਾ ਰਹੀ ਕਿ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ, ਜਿਹਦਾ ਢਾਇਆ ਉਹਨੂੰ ਮੁਆਵਜ਼ਾ ਦਿਓ। ਪਰ ਇਹਨਾਂ ਨੇ ਕੀ ਕੀਤਾ ਕਿ ਘਰ ਲਗਾਤਾਰ ਢਾਏ ਜਾ ਰਹੇ ਆ, ਨਾ ਯੂਪੀ ਸਰਕਾਰ ਹਟ ਰਹੀ ਆ, ਨਾ ਪੰਜਾਬ ਸਰਕਾਰ ਹਟ ਰਹੀ ਹੈਗੀ। ਲਗਾਤਾਰ ਘਰ ਢਾਹ ਕੇ ਇੱਕ ਦਹਿਸ਼ਤ ਵਾਲਾ, ਇੱਕ ਪੁਲਿਸ ਸਟੇਟ ਬਣਾਉਣ ਵਾਲਾ ਜਿਹੜਾ ਮਾਹੌਲ ਆ ਉਹ ਬਣਾਇਆ ਜਾ ਰਿਹਾ ਹੈਗਾ। ਇਹ ਚਾਹੁੰਦੇ ਆ ਕਿ ਕੋਈ ਵੀ ਬੰਦਾ ਸਾਡੇ ਖਿਲਾਫ ਬੋਲਣ ਦੀ ਜੁਰਤ ਨਾ ਕਰੇ। ਉਹਦੇ 'ਚ ਪੁਲਿਸ ਦਾ ਡਰ ਹੋਵੇ, ਉਹਦੇ 'ਚ ਪ੍ਰਸ਼ਾਸਨ ਦਾ ਡਰ ਹੋਵੇ, ਉਹਦੇ 'ਚ ਸਰਕਾਰ ਦਾ ਡਰ ਹੋਵੇ ਕਿ ਉਹ ਸਾਡੇ ਖਿਲਾਫ ਬੋਲੂਗਾ ਤਾਂ ਉਹਦੇ ਘਰ ਤੇ ਬੁਲਡੋਜ਼ਰ ਚੱਲੂਗਾ। ਇਹ ਮਾਹੌਲ ਪੰਜਾਬ ਦੇ ਵਿੱਚ ਬਣਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਲਗਾਤਾਰ ਪੰਜਾਬ ਸਰਕਾਰ ਕਰ ਰਹੀ ਹੈ।
ਬਾਈ ਜੀ, ਅੱਜ ਜੋ ਘਰ ਢਾਏ ਆ, ਉੱਥੇ ਪ੍ਰਸ਼ਾਸਨ ਦੇ ਨਾਲ ਵੀ ਜਦੋਂ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਇਹ ਕਿਹਾ ਕਿ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੈਠੇ ਸੀ ਔਰ ਇੱਥੇ ਐਕਸੀਡੈਂਟ ਬਹੁਤ ਹੁੰਦੇ ਸੀਗੇ।
ਦੇਖੋ ਜੀ, ਜੇ ਅੱਜ ਤੁਸੀਂ ਉਹਨਾਂ ਨੂੰ ਉੱਥੋਂ ਉਠਾ ਤਾ, ਜੇ ਉਹ ਅੱਜ ਰਾਤ ਨੂੰ ਅੱਧੀ ਰਾਤ ਉੱਥੇ ਬੈਠਣਗੇ, ਸੜਕ ਦੇ ਉੱਤੇ ਹੋਣਗੇ ਜਵਾਕ, ਘਰ ਨਹੀਂ ਹੋਊਗਾ। ਹੁਣ ਘਰ 'ਚ ਤਾਂ ਪੈਣਗੇ ਨਹੀਂ ਉਹ, ਘਰ ਤਾਂ ਤੁਸੀਂ ਢਾਹ ਤੇ, ਹੁਣ ਉਹ ਕਿੱਥੇ ਪੈਣਗੇ? ਉਹ ਸੜਕ ਤੇ ਪੈਣਗੇ। ਸੜਕ ਤੇ ਹੁਣ ਐਕਸੀਡੈਂਟ ਹੋਣਗੇ। ਇਹ ਵੀ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਬੰਦੇ ਜਿਨ੍ਹਾਂ ਦਾ ਤੁਸੀਂ ਘਰ ਢਾਇਆ, ਮੰਨ ਲਿਆ ਚਲੋ ਉਹ ਗੈਰ ਕਾਨੂੰਨੀ ਥਾਂ ਤੇ ਬੈਠੇ ਆ, ਕੀ ਫਿਰ ਜਿਹਦੇ ਕਹਿਣ ਤੇ ਤੁਸੀਂ ਢਾਇਆ, ਉਹ ਦੇਵ ਹੈਵਨ ਦਾ ਮਾਲਕ ਆ ਜਿਹੜਾ ਕਟਾਰੀਆ, ਕੀ ਫਿਰ ਉਹ ਗੈਰ ਕਾਨੂੰਨੀ ਜਗ੍ਹਾ ਦੇ ਉੱਤੇ ਨਹੀਂ ਬੈਠਾ ਹੈਗਾ? ਉੱਥੇ ਉਹ ਘਟੀਆ ਧੰਦਾ ਜਿਹੜਾ ਉੱਥੇ ਚਲਾਇਆ ਹੋਇਆ ਉਹਨੇ, ਕੀ ਉਹ ਗਲਤ ਨਹੀਂ ਹੈ? ਉਹ ਵੀ ਤਾਂ ਗੈਰ ਕਾਨੂੰਨੀ ਥਾਂ ਤੇ ਆ। ਉਹਦੇ ਬੋਰਡ ਜਿੱਥੇ ਲੱਗੇ ਹੋਏ ਆ, ਜਿਹੜੇ ਉਹਨਾਂ ਨੇ ਘਰ ਢਾਏ ਆ, ਘਰ ਢਾਹ ਤੇ ਬੋਰਡ ਛੱਡ ਤੇ, ਬੋਰਡ ਵੀ ਤਾਂ ਗੈਰ ਕਾਨੂੰਨੀ ਜਗ੍ਹਾ ਦੇ ਵਿੱਚ ਲੱਗੇ ਆ। ਉੱਥੇ ਉਹਨੇ ਦਰਖਤ ਲਾਇਆ ਹੈਗਾ, ਉਹਦੇ ਉੱਤੇ CCTV ਲਾਤਾ, ਉਹ ਵੀ ਤਾਂ ਗੈਰ ਕਾਨੂੰਨੀ ਜਗ੍ਹਾ ਦੇ ਉੱਤੇ ਲੱਗਿਆ ਹੈਗਾ। ਉਹ ਕਿਉਂ ਨਹੀਂ ਢਾਇਆ? ਕਿਉਂ? ਕਿਉਂਕਿ ਸਾਡੇ ਦੇਸ਼ ਦੇ ਵਿੱਚ ਦੇਖੋ ਜੀ, ਜਿਹੜਾ ਅਮੀਰਾਂ ਲਈ ਕਾਨੂੰਨ ਆ ਉਹ ਵੱਖਰਾ ਤੇ ਗਰੀਬਾਂ ਲਈ ਕਾਨੂੰਨ ਆ ਉਹ ਵੱਖਰਾ ਹੈਗਾ। ਜਦੋਂ ਗਰੀਬਾਂ ਦੇ ਨਾਲ ਧੱਕਾ ਕਰਨਾ ਹੁੰਦਾ, ਉਦੋਂ ਇਹ ਸਾਰੇ ਕਾਨੂੰਨ ਦੀਆਂ ਹੱਦਾਂ ਪਾਰ ਕਰ ਜਾਂਦੇ ਆ ਤੇ ਅਮੀਰਾਂ ਦਾ ਇਹ ਜਿਹੜਾ ਪਿੱਠ ਤੇ ਖੜ ਕੇ ਉਹਨਾਂ ਦਾ ਜਿਹੜਾ ਪੱਖ ਪੂਰਦੇ ਆ। ਸਾਡੇ ਪੰਜਾਬ ਦੇ ਵਿੱਚ ਇਹ ਜਿਹੜਾ ਕੁਝ ਵੀ ਹੋ ਰਿਹਾ, ਪੰਜਾਬ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਇਹ ਪੰਜਾਬ ਨੂੰ ਲਗਾਤਾਰ ਜਿਹੜਾ ਇਹ ਦੱਬਣ ਦੀਆਂ ਕੋਸ਼ਿਸ਼ਾਂ ਜਿਹੜੀਆਂ BJP ਚਾਹੁੰਦੀ ਆ ਕਿ ਕਰੀਏ ਅਸੀਂ, ਉਹਦੇ ਦਿਸ਼ਾ ਨਿਰਦੇਸ਼ ਤਹਿਤ BJP ਦੇ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਇਹ ਲੜਨ ਵਾਲੀਆਂ ਫੋਰਸਸ ਦੇ ਲਈ ਚੇਤਾਵਨੀ ਹੈ।
ਨਹੀਂ, ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਭਾਈ ਇਹਨਾਂ ਦੇ ਵੱਲੋਂ ਤਾਂ ਜਿਹੜਾ ਉੱਥੇ ਬਿਜਲੀ ਵੀ ਚੋਰੀ ਕੀਤੀ ਗਈ ਤੇ ਹੋਰ ਵੀ ਆਉਂਦੇ ਜਾਂਦੇ ਲੋਕਾਂ ਨੂੰ ਵੀ ਕਹਿੰਦੇ ਪਰੇਸ਼ਾਨੀ ਹੁੰਦੀ ਸੀਗੀ। ਇਸ ਕਰਕੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਕਿ ਪ੍ਰਸ਼ਾਸਨ ਨੇ ਸਹੀ ਕੀਤਾ, ਜਾਂ ਜੋ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਉਹਨਾਂ ਨੇ ਵੀ ਇਹ ਕਿਹਾ ਕਿ ਸਾਡੀ ਇਹ ਡਿਊਟੀ ਸੀ, ਸਾਨੂੰ ਉੱਪਰੋਂ ਨਿਰਦੇਸ਼ ਸੀ, ਅਸੀਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਤੁਸੀਂ ਉੱਠ ਖੜੋ ਇੱਥੋਂ।
ਦੇਖੋ ਜੀ, ਜੇ ਉਹ ਬਿਜਲੀ ਚੋਰੀ ਕਰਦੇ ਆ ਤਾਂ ਉਹਨਾਂ ਨੂੰ ਬਿਜਲੀ ਦੇ ਇਹ ਉਹਨਾਂ ਦਾ ਕਸੂਰ ਤਾਂ ਨਹੀਂ ਹੈ, ਠੀਕ ਆ। ਤੁਸੀਂ ਅੱਜ ਤੱਕ ਸਾਡੇ ਦੇਸ਼ ਨੂੰ ਆਜ਼ਾਦ, ਮਤਲਬ ਅਸੀਂ ਤਾਂ ਚਲੋ ਕਹਿੰਦੇ ਨਹੀਂਗੇ ਕਿ ਆਜ਼ਾਦ ਹੋਇਆ, ਜਿਹੜੀ ਉਹ ਆਜ਼ਾਦੀ ਅਖੌਤੀ ਆਜ਼ਾਦੀ ਜਿਹੜੀ ਆਈ ਆ, ਉਸ ਤੋਂ ਬਾਅਦ ਵੀ ਲੋਕ ਮਜਬੂਰ ਨੇ ਕਿ ਸੜਕਾਂ ਦੇ ਕਿਨਾਰੇ ਉਹ ਕਬਜ਼ੇ ਕਰਕੇ ਬੈਠਣ, ਤਾਂ ਇਹਦੇ ਲਈ ਦੋਸ਼ੀ ਕੌਣ ਆ? ਸਰਕਾਰ ਦੋਸ਼ੀ ਆ ਨਾ। ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਲੋਕਾਂ ਨੂੰ ਰਿਹਾਇਸ਼ ਦਾ ਪ੍ਰਬੰਧ ਕਰਕੇ ਦੇਵੇ। ਕੀ ਉਹ ਸਿਰਫ ਸਰਕਾਰ ਅਖਵਾਉਣ ਲਈ ਸਰਕਾਰ ਬਣੀ ਆ? ਅਸੀਂ ਉਹਨਾਂ ਨੂੰ ਪੈਸੇ ਦਿੰਦੇ ਆ ਟੈਕਸ ਦੇ ਰੂਪ ਦੇ ਵਿੱਚ, ਉਹ ਕਿਹਦੇ ਤੇ ਲਾਉਣਾ? ਸਾਡੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਲਾਉਣੇ ਆ। ਉਹ ਨਹੀਂ ਲਾ ਰਹੇਗੇ ਤਾਂ ਲੋਕਾਂ ਨੂੰ ਇਸ ਤਰੀਕੇ ਨਾਲ ਬਹਿਣਾ ਪੈ ਰਿਹਾ, ਬਿਜਲੀ ਚੋਰੀ ਕਰਨੀ ਪੈ ਰਹੀ ਆ। ਇਹਦੇ ਲਈ ਉਹ ਜ਼ਿੰਮੇਵਾਰ ਨਹੀਂ, ਸਰਕਾਰ ਜ਼ਿੰਮੇਵਾਰ ਆ, ਪਹਿਲੀ ਗੱਲ। ਅਗਲੀ ਗੱਲ ਇਹ ਕਿ ਜੇ ਮੰਨ ਲਓ ਉਹ ਚੋਰੀ ਕਰ ਰਹੇ ਆ, ਕੀ ਤੁਸੀਂ ਫਿਰ ਜਿਹੜੇ ਟਰਾਲੀਆਂ ਚੋਰੀ ਕਰਕੇ ਲੈ ਗਏ ਕਿਸਾਨਾਂ ਦੀਆਂ, ਤੁਸੀਂ ਕੀ ਆ? ਤੁਸੀਂ ਸਹੀ ਆ? ਤੁਸੀਂ ਵੀ ਤਾਂ ਗਲਤ ਆ। ਤੁਹਾਡੀ MLA ਸਰਕਾਰੀ ਹਸਪਤਾਲ ਦੇ ਵਿੱਚੋਂ ਮੋਗੇ ਦੀ ਅਮਨਦੀਪ ਕੌਰ ਤਿੰਨ AC ਚੋਰੀ ਕਰਕੇ ਲੈ ਗਈ, ਕੀ ਉਹ ਸਹੀ ਸੀ? ਉਹ ਵੀ ਤਾਂ ਗਲਤ ਸੀ। ਫਿਰ ਉਹਦੇ ਤੇ ਕੀ ਕੀਤਾ ਤੁਸੀਂ? ਕਾਰਵਾਈ ਕੀਤੀ? ਨਹੀਂ ਕੀਤੀ।
ਜੇ ਕੋਈ ਗਰੀਬ ਕਰਦਾ ਉਹ ਗਲਤ ਆ, ਜੇ ਕੋਈ ਅਮੀਰ ਕਰਦਾ, ਜੇ ਕੋਈ ਇਹਨਾਂ ਦੇ ਬੰਦਾ ਕਰਦਾ ਉਹ ਸਹੀ ਆ। ਇਹ ਕਿਸ ਤਰੀਕੇ ਦਾ ਤੁਹਾਡਾ ਨਿਆਂ? ਕੀ ਇਹ ਕੋਈ ਅਸੂਲੀ ਗੱਲ ਹੈ?
ਸੋ ਬਾਈ ਜੀ, ਤੁਸੀਂ ਆਪਦੀ ਜਥੇਬੰਦੀ ਦੇ ਵੱਲੋਂ ਕੀ ਮੰਗ ਕਰਦੇ ਹੋ ਔਰ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ?
ਦੇਖੋ ਜੀ, ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਇਹ ਕੰਮ ਕੀਤਾ ਗਿਆ, ਜਿਹੜੀ ਕਰਤੂਤ ਕੀਤੀ ਗਈ ਆ ਇਹਨਾਂ ਵੱਲੋਂ, ਉਹ ਬੰਦਿਆਂ ਨੂੰ ਜਿਹੜੇ ਉੱਥੋਂ ਇਹਨਾਂ ਨੇ ਬੇਘਰ ਕੀਤਾ, ਉਹਨਾਂ ਦੇ ਲਈ ਉਹਨਾਂ ਦੇ ਮੁੜ ਵਸੇਵੇ ਦਾ ਪ੍ਰਬੰਧ ਕੀਤਾ ਜਾਵੇ। ਜੋ ਉਹਨਾਂ ਦਾ ਨੁਕਸਾਨ ਹੋਇਆ ਉੱਥੇ, ਉਹਨਾਂ ਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ। ਇਹਦੇ ਲਈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਆ ਜਿਹੜਾ ਉਹ ਵਿੱਢਾਂਗੇ। ਕੱਲ੍ਹ ਨੂੰ ਵੀ ਅਸੀਂ ਉਹਨਾਂ ਕੋਲ ਜਾ ਰਹੇ ਹਾਂ, ਅੱਜ ਵੀ ਜਾ ਕੇ ਆਏ ਹਾਂ। ਜੇ ਸੰਭਵ ਹੋ ਸਕਿਆ ਤਾਂ ਅਸੀਂ ਇਹ ਮੰਗਾਂ ਜਿਹੜੀਆਂ ਮਨਵਾ ਕੇ ਦਮ ਲਵਾਂਗੇ। ਐਕਸ਼ਨ ਕਮੇਟੀ ਬਣੂਗੀ, ਇਹ 'ਤੇ ਸਾਰਾ ਕੁਝ ਹੋਊਗਾ। ਇਹ ਸਾਰਾ ਸੰਘਰਸ਼ ਆ ਜਿਹੜਾ ਅਸੀਂ ਮੰਗਾਵਾਂਗੇ ਕੋਟਕਪੂਰੇ ਦੇ ਵਿੱਚ, ਕੋਟਕਪੂਰੇ ਪ੍ਰਸ਼ਾਸਨ ਦੀ ਇਹ ਸਿਰਦਰਦੀ ਬਣਾਂਗੇ। ਇੰਨਾ ਜ਼ਰੂਰ ਅਸੀਂ ਕਰਕੇ ਰਹਾਂਗੇ।